ਆਹ ਹੈ ਜਿਹੜਾ ਅਸਲੀ ਵਰਲਡ ਆਰਡਰ ਹੁਣ ਤੋਂ ਬਾਅਦ ਜਿਹੜਾ ਅਨਫੋਲਡ ਹੋਣਾ ਹੈਗਾ।
ਹੂੰ
ਸੋ ਜ਼ੈਲੈਂਸਕੀ ਨਾਲ ਜਿਹੜਾ ਉੱਥੇ ਤਕਰਾਰ ਹੋਇਆ ਨਾ, ਸੋ ਆਪਾਂ ਕਹਿ ਸਕਦੇ ਹਾਂ, ਜੇ ਪੰਜਾਬੀ 'ਚ ਕਹਿਣਾ ਹੋਵੇ ਵੀ ਡੋਨਲਡ ਟਰੰਪ ਨੇ ਭੂੰਡਾਂ ਦਾ ਖੱਖਰ ਛੇੜ ਲਿਆ।
ਹੂੰ
ਜਿਹੜਾ ਡੋਨਲਡ ਟਸਕ ਹੈਗਾ ਇਸ ਵੇਲੇ ਪੋਲੈਂਡ ਦਾ ਰਾਸ਼ਟਰਪਤੀ ਆ, ਹਨਾ, ਜਿਹੜਾ ਯੂਰਪੀਅਨ ਯੂਨੀਅਨ ਦਾ ਵੀ ਪ੍ਰਧਾਨ ਰਿਹਾ, ਉਹਨੇ ਕਿਹਾ, ਕਹਿੰਦਾ ਯੂਰਪ ਦੀ ਇਕਨੋਮੀ ਚੌਵੀ ਟ੍ਰਿਲੀਅਨ ਦੀ ਆ, ਤੁਸੀਂ ਤਿੰਨ ਟ੍ਰਿਲੀਅਨ ਵਾਲੇ ਰਸ਼ੀਆ ਤੋਂ ਡਰੀ ਜਾ ਰਹੇ ਹੋ।
ਜੀ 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 ਹੂੰ ਹੂੰ
ਜੇ ਇਸ ਤਰ੍ਹਾਂ ਹੀ ਚੱਲਿਆ ਤਾਂ ਅਮਰੀਕਾ, ਰਸ਼ੀਆ ਤੇ ਚਾਈਨਾ ਦਾ ਗੱਠਜੋੜ ਹੋ ਜਾਣਾ।
ਹੂੰ ਹੂੰ ਮਤਲਬ ਜਿਹੜੇ ਆਪਸ 'ਚ ਤਿੰਨੇ ਲੜਦੇ ਸੀ ਕਿਤੇ ਨਾ ਕਿਤੇ, ਜਾਂ ਅਮਰੀਕਾ ਕਿਤੇ ਖਹਿਬਾਜੀ ਰੱਖਦਾ ਸੀ।
ਹਾਂ, ਉਹ ਉਹ ਕਹਿੰਦੇ ਵੀ ਹਾਂ ਵੀ ਵਿਚਾਰਧਾਰਕ ਡਿਫਰੈਂਸਸ ਦੂਰ ਕਰੋ, ਸਾਨੂੰ ਕੋਈ ਲੋੜ ਹੀ ਨਹੀਂ।
ਹੂੰ ਹੂੰ
ਕੱਲ ਨੂੰ ਚਾਈਨਾ ਇੰਡੀਆ ਤੇ ਹਮਲਾ ਕਰ ਦਿੰਦਾ, ਉਹਨੂੰ ਬਚਾਊਗਾ ਕੌਣ? ਆਏ ਦਾ ਅਮਰੀਕਾ ਬਚਾਊਗਾ ਕਿ ਰਸ਼ੀਆ ਬਚਾਊਗਾ, ਹਨਾ?
ਹੂੰ ਹੂੰ ਹੂੰ
ਸੋ ਇਹ ਇਹ ਨਵਾਂ ਵਰਲਡ ਆਰਡਰ ਆ ਰਿਹਾ।
ਜੀ
ਇੰਡੀਆ ਦੇ ਕੁਝ ਪੋਡਕਾਸਟ ਮੈਂ ਸੁਣਿਆ, ਉਹ ਇਹ ਗੱਲ ਕਰ ਰਹੇ ਹੈਗੇ ਆ ਵੀ ਤੁਸੀਂ ਗੰਭੀਰਤਾ ਨਾਲ ਲਓ ਇਸ ਨੂੰ, ਇਹ ਜਸਟ ਹੰਡਰਡ ਪਰਸੈਂਟ ਟੈਰਿਫ ਤੱਕ ਨਹੀਂ ਗੱਲ ਰੁਕਣੀ, ਹਨਾ, ਹਾਂ ਇਹ ਅੱਗੇ ਵੀ ਜਾਣੀ ਆ।
ਹੂੰ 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 ਜੀ, ਇਹ ਗੱਲ ਅੱਗੇ ਵੀ ਜਾਣੀ ਹੈ।
ਸੋ ਅਮਰੀਕਾ ਦਾ ਇਹ ਰਿਹਾ ਹੈਗਾ ਵੀ ਉਹ ਸਭ ਤੋਂ ਪਹਿਲਾਂ ਮੁਲਕਾਂ ਦੀ ਇਕਨੋਮੀ ਤੋੜਦਾ।
ਹੂੰ ਹੂੰ ਹੂੰ
ਇੰਡੀਆ ਦਾ ਜਿਹੜਾ ਸਟਾਕ ਐਕਸਚੇਂਜ ਆ ਪਿਛਲੇ ਇੱਕ ਮਹੀਨੇ ਤੋਂ ਤੀਹ ਸਾਲਾਂ ਦੀ ਡਾਊਨ ਚੱਲ ਰਿਹਾ, ਸਾਰੀ ਐਫ ਡੀ I ਆ ਖਤਮ ਹੋ ਚੁੱਕੀ ਆ, ਸਾਰੇ ਚਾਈਨਾ ਵੱਲ ਭੱਜ ਗਏ ਹੈਗਾ, ਬਹੁਤ ਵੱਡਾ ਕੋਲਾਸਪ ਹੈਗਾ।
ਜੀ ਹੂੰ ਹੂੰ
ਸੋ ਇਸ ਕੋਲਾਸਪ ਚੋਂ ਹੀ ਜਦੋਂ ਇਕਨੋਮਿਕ ਕੋਲਾਸਪ ਹੁੰਦਾ ਤਾਂ ਅਮਰੀਕਾ ਪੋਲੀਟੀਕਲੀ ਤੇ ਫੌਜੀ ਤੌਰ ਤੇ ਇੰਟਰਵੀਨ ਕਰਦਾ।
ਕਿ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਉਹਨਾਂ ਦੀਆਂ ਸਰਗਰਮੀਆਂ ਜਿਹੜੀਆਂ ਨੇ ਵੱਧ ਰਹੀਆਂ ਨੇ, ਇਹ ਵੀ ਜਿਹੜੀਆਂ ਖਬਰਾਂ ਆਈਆਂ ਨੇ ਕਿ ਕਿਤੇ ਨਾ ਕਿਤੇ ਅੰਦਰੂਨੀ ਤੌਰ ਤੇ ਕੈਪਟਨ ਅਮਰਿੰਦਰ ਸਿੰਘ, ਸੁਨੀਲ ਜਾਖੜ ਹੋਣਾ ਨਾਲ ਮੁਲਾਕਾਤਾਂ ਹੋਈਆਂ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਹੋ ਜਿਹਾ ਭਾਜਪਾ ਦਾ ਪੰਜਾਬ ਨੂੰ ਲੈ ਕੇ ਪਲਾਨ ਹੋਵੇਗਾ। ਸਰਦਾਰ ਅਵਤਾਰ ਸਿੰਘ ਜੀ, ਕੀ ਕਹੋਗੇ? ਦੂਜੇ ਬੰਨੇ ਰਵਨੀਤ ਸਿੰਘ ਬਿੱਟੂ ਹੋਣਾ ਨਾਲ ਵੀ ਕਹਿੰਦੇ ਈਵਨ ਕਿ ਇਹ ਵੀ ਕਿਆਸ ਰਾਈਆਂ ਜਾਂ ਇਹ ਵੀ ਅੰਦਰ ਡਿਸਕਸ਼ਨ ਹੋਈ ਹੈ ਕਿ ਜਿਹੜੀ ਲੁਧਿਆਣੇ ਵਾਲੀ ਸੀਟ ਹੈਗੀ ਹੈ ਤੁਸੀਂ ਜਾ ਕੇ ਲੜੋ, ਕੀ ਕੁਝ ਚੱਲ ਰਿਹਾ?
ਹਾਂਜੀ ਹਾਂਜੀ ਸੋ ਕੈਪਟਨ ਅਮਰਿੰਦਰ ਸਿੰਘ ਨੂੰ ਉਹਨਾਂ ਨੇ ਸਿਰਫ ਸਲਾਹਾਂ ਲੈਣ ਲਈ ਸਰਗਰਮ ਕਰ ਲਿਆ ਹੋਇਆ, ਜਿਹੜਾ ਹੈਗਾ ਵੀ ਮੋਹਰੇ ਜਿਹੜੇ ਮੈਦਾਨ ਵਿੱਚ ਆ ਕੇ ਬੰਦੇ ਆ ਜਿਹੜੇ ਹੋਰ ਕਰਨਗੇ।
ਹੂੰ ਹੂੰ
ਸੋ ਪਿਛਲੇ ਦਿਨੀ ਕੈਪਟਨ ਅਮਰਿੰਦਰ ਸਿੰਘ ਦੀ, ਸੁਨੀਲ ਜਾਖੜ ਦੀ ਅਮਿਤ ਸ਼ਾਹ ਨਾਲ ਤੇ ਕੁਝ ਹੋਰ ਭਾਜਪਾ ਲੀਡਰਾਂ ਨਾਲ ਜਿਹੜੀ ਮੁਲਾਕਾਤ ਹੋਈ ਆ, ਉਹਦੇ ਵਿੱਚ ਰਵਨੀਤ ਸਿੰਘ ਬਿੱਟੂ ਦੀ ਸ਼ਮੂਲੀਅਤ ਦਾ ਵੀ ਥੋੜ੍ਹੇ ਥੋੜ੍ਹੇ ਜਿਹੜੇ ਸੰਕੇਤ ਆ ਉਹ ਮਿਲ ਰਹੇ ਹੈਗੇ ਆ। ਸੋ ਪਹਿਲਾਂ ਉਹਨਾਂ ਨੇ ਰਵਨੀਤ ਸਿੰਘ ਬਿੱਟੂ ਨੂੰ ਸੁਨੀਲ ਜਾਖੜ ਦੇ ਕਹਿਣ ਤੇ ਪੰਜਾਬ ਵਿੱਚ ਆਪਣਾ ਚਿਹਰਾ ਫੋਕਸ ਕਰਨ ਦਾ ਯਤਨ ਕਰਿਆ ਸੀ। ਸੋ ਭਾਜਪਾ ਦੇ ਪੁਰਾਣੇ ਜਿਹੜੇ ਹਿੰਦੂ ਲੀਡਰ ਆ ਉਹਨਾਂ ਵੱਲੋਂ ਵਿਰੋਧ ਕਰਨ ਤੇ ਹੁਣ ਉਹ ਜਿਹੜਾ ਥੋੜ੍ਹਾ ਬੈਕਫੁੱਟ ਤੇ ਹੈਗੇ ਆ।
ਹੂੰ ਹੂੰ
ਜਿਸ ਤਰ੍ਹਾਂ ਤੁਸੀਂ ਕਿਹਾ, ਉਹਨਾਂ ਨੂੰ ਲੁਧਿਆਣੇ ਦੀ ਜਿਮਨੀ ਚੋਣ ਲੜਾਉਣ ਦਾ ਵੀ ਕਿਹਾ ਗਿਆ ਸੀ, ਪਰ ਹੁਣ ਉਹ ਕੇਂਦਰ ਵਿੱਚ ਮੈਂਬਰ ਆਫ ਪਾਰਲੀਮੈਂਟ ਨੇ, ਮੰਤਰੀ ਨੇ, ਸੋ ਅਗਲਾ ਐਡਾ ਵੱਡਾ ਅਹੁਦਾ ਛੱਡ ਕੇ ਇੱਕ ਐਮ ਐਲ ਏ ਦੇ ਤੌਰ ਤੇ ਤਾਂ ਨਹੀਂ ਕਰੇਗਾ।
ਮੰਤਰੀ ਹੈਗੇ ਨੇ ਜੀ। ਹੂੰ ਐਮ ਐਲ ਏ ਦੀ ਚੋਣ ਕਿਉਂ ਲੜੂਗਾ?
ਸੋ ਉਹਨੇ ਬਕਾਇਦਾ ਵੀ ਉਹ ਨਾ ਕਰਨੀ ਸੀ ਆਬਵੀਅਸਲੀ, ਹੈ ਨਾ, ਉਹ ਹੋ ਗਿਆ ਹੋਇਆ।
ਹੂੰ
ਹੁਣ ਉਹ ਦੇਖ ਰਹੇ ਹੈਗੇ ਆ ਵੀ ਕੋਈ ਚਿਹਰਾ ਜਿਹੜਾ ਉਹਨਾਂ ਨੂੰ ਮਿਲ ਸਕੇ। ਹੋ ਸਕਦਾ ਕਿਉਂਕਿ ਜੇ ਨਵਜੋਤ ਸਿੰਘ ਸਿੱਧੂ ਕਿਉਂਕਿ ਸਾਇਲੈਂਟ ਬੈਠੇ ਆ, ਜੇ ਉਹਨਾਂ ਨੂੰ ਉਹ ਫਿੱਟ ਬਹਿੰਦੇ ਹੋਏ ਕਿਸੇ ਨਾ ਕਿਸੇ ਢੰਗ ਨਾਲ ਉਹਨਾਂ ਨੂੰ ਲਿਆ ਸਕਦੇ ਆ।
ਹੂੰ ਜੀ
ਇਹ ਦੇਖਿਆ ਮੈਂ ਪਿਛਲੇ ਦਿਨਾਂ ਤੋਂ ਇੱਕ ਟ੍ਰੈਂਡ ਦੇਖਿਆ ਦਿੱਲੀ ਦੀਆਂ ਚੋਣਾਂ ਹਾਰਨ ਤੋਂ ਬਾਅਦ, ਆਮ ਆਦਮੀ ਪਾਰਟੀ ਦੀਆਂ ਚੋਣਾਂ ਹਾਰਨ ਤੋਂ ਬਾਅਦ ਪੰਜਾਬ ਵਿੱਚ ਬਹੁਤ ਸਾਰੇ ਜਿਹੜੇ ਸੋਸ਼ਲ ਮੀਡੀਆ ਪੇਜ ਆ ਉਹ ਐਕਟਿਵ ਹੋਏ ਆ।
ਹੂੰ ਹੂੰ
ਭਾਰਤੀ ਜਨਤਾ ਪਾਰਟੀ ਦਾ ਪੇਜ ਉਹ ਤੋਂ ਬਾਅਦ ਐਕਟਿਵ ਹੋ ਗਿਆ, ਕਾਂਗਰਸ ਦਾ ਪੇਜ ਐਕਟਿਵ ਹੋ ਗਿਆ, ਸ਼੍ਰੋਮਣੀ ਅਕਾਲੀ ਦਲ ਦਾ ਪੇਜ ਐਕਟਿਵ ਹੋ ਗਿਆ, ਈਵਨ ਵਾਰਸ ਪੰਜਾਬ ਦੇ ਜਥੇਬੰਦੀ ਦਾ ਵੀ, ਜਿੱਦਾਂ ਜਮਾਂ ਹੀ ਖਤਮ ਕਰਤੇ ਸੀ ਨਾ। It means Delhi ਦੀ ਹਾਰ ਨੇ, ਕਿਉਂਕਿ ਇਹ ਸਾਰਾ ਜਿਹੜਾ ਕਿਸੇ ਦੇ ਪੇਜ ਨਾ ਚੱਲਣ ਦੇਣੇ, ਇਹ ਭਗਵੰਤ ਮਾਨ ਉਹਨਾਂ ਨੇ ਜਿਹੜੇ ਦਿੱਲੀ ਤੋਂ ਬੰਦੇ ਲਿਆ ਕੇ ਬਿਠਾ ਲਏ ਆ, ਪੰਜਾਬ ਸਰਕਾਰ ਉਹਨਾਂ ਨੂੰ ਤਨਖਾਹ ਦੇ ਰਹੀ ਹੈਗੀ ਆ। ਉਹਨਾਂ ਦਾ ਕੰਮ ਹੈਗਾ ਵੀ ਜਿਹੜੀਆਂ ਪੰਥਕ ਜਥੇਬੰਦੀਆਂ, ਸਿੱਖਾਂ ਦੀ ਆਵਾਜ਼ ਉਠਾਉਣ ਵਾਲੇ ਜਿੰਨੇ ਵੀ ਪੇਜ ਆ, ਉਹਨਾਂ ਨੂੰ ਖਤਮ ਕਰ ਦਿੱਤਾ, ਜਿਹੜਾ ਡਿਲੀਟ ਕਰ ਦਿੱਤਾ ਜਾਂਦਾ। ਪਰ ਹੁਣ ਥੋੜ੍ਹੇ ਥੋੜ੍ਹੇ ਜਿਹੜੇ ਚੱਲਣ ਲੱਗੇ ਆ, it means BJP ਦੀਆਂ ਸਰਗਰਮੀਆਂ ਵੀ ਵਧਣ ਲੱਗੀਆਂ ਨੇ। ਉਹ ਲਗਾਤਾਰ ਉਹਨਾਂ ਦਾ ਸੋਸ਼ਲ ਮੀਡੀਆ ਜਿਹੜਾ ਅਕਾਊਂਟ ਆ ਉਹ ਚੱਲ ਰਿਹਾ ਹੈਗਾ, ਹਾਲੇ ਉਹਨਾਂ ਤੋਂ ਆਰਗੇਨਾਈਜ਼ ਨਹੀਂ ਹੋ ਰਿਹਾ, ਕਿਉਂਕਿ ਜਿਸ ਤਰ੍ਹਾਂ ਕਿਉਂਕਿ ਕਾਂਗਰਸ ਦੀ ਆਰਗੇਨਾਈਜੇਸ਼ਨ ਆ, ਉਹਦੇ ਚ ਹੁਣ ਤੁਸੀਂ ਦੇਖੋ ਰਾਣਾ ਗੁਰਜੀਤ ਸਿੰਘ ਆ ਜਿਹੜੇ ਉਹਦੇ ਤੇ ਵੀ ਹੁਣ ਇਹ ਦੋਸ਼ ਲੱਗ ਰਿਹਾ ਵੀ ਕਿਤੇ ਨਾ ਕਿਤੇ ਉਹ ਭਾਜਪਾ ਦੀ ਰਾਜਨੀਤੀ ਕਰ ਰਿਹਾ, ਕਿਉਂਕਿ ਜਿਹੜੀ ਪਿਛਲੇ ਦਿਨੀਂ ਉਹਨਾਂ ਦੇ ਪ੍ਰੈਮਿਸਿਸ ਤੇ ਰੇਡ ਹੋਈਆਂ ਨੇ ਐਨਫੋਰਸਮੈਂਟ ਡਾਇਰੈਕਟਰੀਆਂ ਤੇ ਟੈਕਸੇਸ਼ਨ ਡਿਪਾਰਟਮੈਂਟ ਦੀਆਂ, ਸੋ ਉਹਦੇ ਚੋਂ ਕਾਂਗਰਸ ਵਿੱਚ ਹੀ ਕਿਤੇ ਨਾ ਕਿਤੇ ਗੱਲ ਚੱਲ ਰਹੀ ਹੈ ਕਿ ਵੀ ਰਾਣਾ ਗੁਰਜੀਤ ਸਿੰਘ ਭਾਰਤੀ ਜਨਤਾ ਪਾਰਟੀ ਦੀ ਖੇਡ ਆ ਜਿਹੜੀ ਖੇਡ ਸਕਦੇ ਆ।
ਜੀ,
ਹੁਣ ਰਵਨੀਤ ਸਿੰਘ ਬਿੱਟੂ, ਭਗਵੰਤ ਮਾਨ, ਰਾਣਾ ਗੁਰਜੀਤ ਸਿੰਘ ਤੇ ਕੈਪਟਨ ਅਮਰਿੰਦਰ ਸਿੰਘ, ਸੋ ਇਹ ਇਹ ਕਿਸ ਕਿਸਮ ਦਾ ਕਿੱਥੋਂ ਟ੍ਰਾਇੰਗਲ ਬਣਦਾ ਜਾਂ ਸਕੁਅਰ ਬਣਦਾ ਜਾਂ ਰੈਕਟੈਂਗਲ ਬਣਦਾ ਜਾਂ ਹੈਕਸਾਗੋਨ ਬਣਦਾ, ਸੋ ਇਹ ਇਹ ਸਾਰੇ ਪਲੇਅਰ ਆ ਜਿਹੜੇ ਵੱਖਰੀ ਵੱਖਰੀ ਰਾਜਨੀਤੀ ਕਰ ਰਹੇ ਆ।
ਹੂੰ ਹੂੰ ਜੀ।
ਸੋ ਇਹ ਸਾਰੇ ਭਾਜਪਾ ਦੀ ਜਿਹੜੀ ਉਹਦੇ ਵਿੱਚ ਹੈਗੇ ਆ, ਸੰਪਰਕ ਵਿੱਚ ਹੈਗੇ ਆ।
ਜੀ ਬਿਲਕੁਲ ਜੀ। ਤੇ ਹੁਣ ਗੱਲਬਾਤ ਆਪਾਂ ਕਰ ਲੈਂਦੇ ਇੰਟਰਨੈਸ਼ਨਲ ਸਮੀਕਰਨ ਦੀ। ਕਿਤੇ ਨਾ ਕਿਤੇ ਘੜਮੱਸ ਜਿਹੜਾ ਹੈ ਇੰਟਰਨੈਸ਼ਨਲ ਤੌਰ ਤੇ ਵੀ ਕਾਫੀ ਕੁਝ ਚੱਲ ਰਿਹਾ ਹੈ। ਪਿਛਲੇ ਦਿਨੀ ਜਿਵੇਂ ਕਿ ਆਪਾਂ ਪ੍ਰੋਗਰਾਮਾਂ 'ਚ ਜ਼ਿਕਰ ਵੀ ਕਰਕੇ ਆਏ ਸੀ ਕਿ ਜਿਸ ਤਰੀਕੇ ਦੇ ਨਾਲ ਡੋਨਲਡ ਟਰੰਪ ਜਿਹੜੀਆਂ ਕਾਰਵਾਈਆਂ ਕਰ ਰਹੇ ਨੇ, ਉਹਦੇ ਨਾਲ ਇੱਕ ਸਫਬੰਦੀ ਵੱਖਰੇ ਕਿਸਮ ਦੀ, ਇੱਕ ਨੈਸ਼ਨਲਿਜ਼ਮ ਵੀ ਵੱਖਰੇ ਕਿਸਮ ਦਾ, ਉਹਦੀ ਵੀ ਜਿਹੜੀ ਗੱਲਬਾਤ ਹੋ ਰਹੀ ਹੈਗੀ ਆ। ਜਿਸ ਤਰੀਕੇ ਦੇ ਨਾਲ ਜ਼ੇਲੈਂਸਕੀ ਜਿਹੜੇ ਯੂਕਰੇਨ ਦੇ ਆਪਾਂ ਕਹਿ ਲਈਏ ਕਿ ਰਾਸ਼ਟਰਪਤੀ ਹੈਗੇ ਨੇ, ਉਹ ਜਦੋਂ ਜਾਂਦੇ ਨੇ ਔਰ ਜਿਸ ਤਰੀਕੇ ਦੇ ਨਾਲ ਉੱਥੇ ਵਾਈਟ ਹਾਊਸ ਦੇ ਵਿੱਚ ਉਹਨਾਂ ਦੇ ਨਾਲ ਵਿਹਾਰ ਹੁੰਦਾ ਹੈ, ਤੇ ਉਸ ਤੋਂ ਬਾਅਦ ਜਿਹੜਾ ਹੈਗਾ ਹੈ ਕਿ ਹੁਣ ਜਿਹੜੀ ਫੌਜੀ ਸਹਾਇਤਾ ਜਿਹੜੀ ਖਤਮ ਕਰ ਦਿੱਤੀ ਹਾਲ ਦੀ ਘੜੀ ਜਿਹੜੀ ਹੈ ਅਮਰੀਕਾ ਨੇ ਬੰਦ ਕਰ ਦਿੱਤੀ ਯੂਕਰੇਨ ਦੀ। ਤੇ ਉਸ ਤੋਂ ਬਾਅਦ ਜੇ ਆਪਾਂ ਕਹੀਏ ਕਿ ਜਦੋਂ ਯੂਰਪ ਚ ਆਉਂਦੇ ਨੇ ਤੇ ਕਿੱਦਾਂ ਉਹਨਾਂ ਨੂੰ ਫੁੱਲਾਂ ਤੇ ਚੁੱਕਿਆ ਜਾਂਦਾ ਹੈ, ਯੂਕੇ ਦੇ ਪ੍ਰਾਈਮ ਮਿਨਿਸਟਰ ਭਰਵਾਂ ਜਿਹੜਾ ਉਹਨਾਂ ਦਾ ਸਵਾਗਤ ਕਰਦੇ ਨੇ। ਵੱਖ-ਵੱਖ ਜਿਹੜੀਆਂ ਯੂਰੋਪੀਅਨ ਕੰਟਰੀਜ਼ ਨੇ ਕਿਤੇ ਨਾ ਕਿਤੇ ਉਹਨਾਂ ਦਾ ਪੂਰਾ ਸਹਿਯੋਗ ਕਰਨ ਦੀ ਗੱਲਬਾਤ ਕਰਦੀਆਂ ਨੇ। ਸਰਦਾਰ ਅਵਤਾਰ ਸਿੰਘ ਜੀ, ਦੂਜੇ ਬੰਨੇ ਕੈਨੇਡਾ ਵੀ ਕਿਤੇ ਨਾ ਕਿਤੇ ਆਪਾਂ ਦੇਖਿਆ ਹੈ ਕਿ ਉਹ ਵੀ ਅਮਰੀਕਾ ਦੇ ਨਾਲ ਖਹਿਬਾਜ਼ੀ ਦੇ ਵਿੱਚ ਆ ਗਿਆ, ਚਾਹੇ ਉਹ ਟੈਰਿਫ ਲਾਉਣ ਨੂੰ ਹੋਵੇ ਜਾਂ ਆਪਾਂ ਦੇਖਿਆ ਕਿ ਜਦੋਂ ਡੋਨਲਡ ਟਰੰਪ ਕਹਿ ਰਹੇ ਸਨ ਕਿ ਇਹ ਸਾਡੀ ਇਕਵੰਜਵੀਂ ਸਟੇਟ ਜਿਹੜੀ ਹੈ ਇਹ ਹੈਗੀ ਹੈ, ਔਰ ਉਸ ਤੋਂ ਬਾਅਦ ਕੀ ਚੱਲ ਕੀ ਰਿਹਾ ਹੈ, ਇੱਕ ਬੰਨੇ ਯੂਰਪ, ਕੈਨੇਡਾ ਔਰ ਦੂਜੇ ਬੰਨੇ ਯੂ ਐਸ, ਜਾਂ ਫਿਰ ਯੂ ਐਸ ਹੁਣ ਜਿਹੜੀ ਆਪਣੀ ਦੁਨੀਆ ਦੀ ਸਰਦਾਰੀ ਨੂੰ ਵੱਖਰੇ ਤੌਰ ਤੇ ਲੈ ਕੇ ਚੱਲ ਰਿਹਾ ਹੈ, ਰਸ਼ੀਆ ਨੂੰ ਨਾਲ ਲੈ ਕੇ ਚੱਲੇਗਾ, ਕੀ ਕੁਝ ਹੋਵੇਗਾ?
ਹਾਂਜੀ ਹਾਂਜੀ, ਇਹ ਕਾਫੀ ਨਾ ਅਸਲ 'ਚ ਨਿਊ ਵਰਲਡ ਆਰਡਰ ਅਨਫੋਲਡ ਹੋ ਰਿਹਾ ਹੈ। ਸੋ ਆਹ ਹੈ ਜਿਹੜਾ ਅਸਲੀ ਵਰਲਡ ਆਰਡਰ ਹੁਣ ਤੋਂ ਬਾਅਦ ਜਿਹੜਾ ਅਨਫੋਲਡ ਹੋਣਾ ਹੈਗਾ। ਸੋ ਜ਼ੈਲੈਂਸਕੀ ਨਾਲ ਜਿਹੜਾ ਉੱਥੇ ਤਕਰਾਰ ਹੋਇਆ ਨਾ, ਸੋ ਆਪਾਂ ਕਹਿ ਸਕਦੇ ਹਾਂ, ਜੇ ਪੰਜਾਬੀ 'ਚ ਕਹਿਣਾ ਹੋਵੇ ਵੀ ਡੋਨਲਡ ਟਰੰਪ ਨੇ ਭੂੰਡਾਂ ਦਾ ਖੱਖਰ ਛੇੜ ਲਿਆ, ਬਾਤ ਨਿਕਲੀ ਹੈ ਤਾਂ ਦੂਰ ਤਲਕ ਜਾਏਗੀ, ਹੈ ਨਾ?
ਹੂੰ ਹੂੰ ਹੂੰ
ਸੋ ਉਹਨੇ ਜ਼ੈਲੈਂਸਕੀ ਦੀ ਜਿਹੜੀ ਬੇਇੱਜ਼ਤੀ ਹੋਈ, ਤੁਸੀਂ ਦੇਖੋ ਅਮਰੀਕਨ ਪੋਲਿਟਿਕਸ ਵਿੱਚ ਕਦੇ ਵੀ ਵਾਈਸ ਪ੍ਰੈਜ਼ੀਡੈਂਟ ਇੰਨਾ ਐਕਟਿਵ ਨਹੀਂ ਦੇਖਿਆ ਤੁਸੀਂ।
ਔਰ ਉਹ ਤਾਂ ਪ੍ਰੋਟੋਕਾਲ ਦੇ ਹਿਸਾਬ ਨਾਲ ਉਹਦਾ ਬਣਦਾ ਹੀ ਨਹੀਂ ਕਿ ਦੂਜੇ ਦੇਸ਼ ਦੇ ਮੁਖੀ ਦੇ ਨਾਲ ਤੁਸੀਂ ਇਦਾਂ ਗੱਲਬਾਤ ਕਰੋ।
ਇਹ ਸਾਰਾ ਜਿਹੜਾ ਸਿਸਟਮ ਆ, ਇਹ ਕ੍ਰੀਏਟ ਹੋ ਰਿਹਾ ਹੈ, ਇਹਨੂੰ ਵਿਦਵਾਨ ਦੇਖ ਰਹੇ ਹੈਗੇ, ਇਹਨੂੰ ਟੈਕਨੋ ਫਿਊਡਲਿਜ਼ਮ ਕਿਹਾ ਜਾ ਰਿਹਾ ਹੈ। ਉਹਦੇ ਵਿੱਚ ਸਾਰੀਆਂ ਜਿਹੜੀਆਂ ਆਈਡੀਓਲੋਜੀਕਲ ਸ਼ਿਫਟ ਹੈਗੀਆਂ, ਉਹ ਖਤਮ ਹੋ ਜਾਣਗੀਆਂ। ਉਹਨੇ ਇੱਕ ਨਵੀਂ ਕਿਸਮ ਦਾ ਨੈਸ਼ਨਲਿਜ਼ਮ ਆ ਜਿਹੜਾ ਕ੍ਰੀਏਟ ਕਰ ਦਿੱਤਾ। ਤੁਸੀਂ ਕੈਨੇਡਾ ਦਾ ਦੇਖੋ, ਉਹਦਾ ਉਹਦਾ ਜਸਟਿਨ ਟਰੂਡੋ ਦਾ ਤੁਸੀਂ ਰਿਐਕਸ਼ਨ ਦੇਖੋ, ਉਹਨਾਂ ਦੇ ਉਹਨਾਂ ਦੇ ਐਲਬਰਟਾ ਦੇ, ਓਨਟਾਰੀਓ ਦੇ ਤੇ ਵੱਖਰੀਆਂ ਸਟੇਟਸ ਦੇ ਜਿਹੜੇ ਚੀਫ ਮਿਨਿਸਟਰ ਆ, ਉਹਨਾਂ ਦਾ ਜਿਹੜਾ ਰਿਐਕਸ਼ਨ ਦੇਖੋ ਤੁਸੀਂ।
ਹੂੰ ਹੂੰ ਹੂੰ
ਤੁਸੀਂ ਉਹਦਾ ਨਾ ਜਸਟਿਨ ਟਰੂਡੋ ਦਾ ਪੜੋ, ਉਹਨਾਂ ਦਾ ਪਿਛਲੇ ਦਿਨੀ ਜਿਹੜੇ ਪ੍ਰੈਸ ਕਾਨਫਰੰਸ ਦਾ ਬਿਆਨ ਆਇਆ, ਕਹਿੰਦਾ ਇੱਕ ਤਾਂ ਮੈਂ ਅਮਰੀਕਨ ਪੀਪਲ ਨੂੰ ਸੰਬੋਧਨ ਹੋ ਰਿਹਾ ਵੀ ਅਸੀਂ ਹਮੇਸ਼ਾ ਤੁਹਾਡੇ ਨਾਲ ਖੜੇ ਆ, ਆਪਾਂ ਇੱਕ ਦੂਜੇ ਦੇ ਦੋਸਤ ਜਾਂ ਰਿਸ਼ਤੇ ਜਾਂ ਸਾਰਾ ਕੁਝ ਰਿਹਾ, ਵੀ ਅਸੀਂ ਹਰ ਦੁੱਖ ਦੀ ਘੜੀ ਜਾਂ ਸੁੱਖ ਦੀ ਘੜੀ ਤੁਹਾਡੇ ਨਾਲ ਖੜੇ ਆ।
ਜੀ।
ਦੂਜੇ ਪਾਸੇ ਕਹਿੰਦਾ ਮੈਂ ਇੱਕ ਹੋਰ ਬੰਦੇ ਨੂੰ ਸੰਬੋਧਨ ਹੋ ਰਿਹਾ ਜਿਹੜਾ ਡੋਨਲਡ ਆ, ਕੋਈ ਰਿਸਪੈਕਟਡ ਰਾਸ਼ਟਰਪਤੀ ਨਹੀਂ, ਕੋਈ ਪ੍ਰੈਜ਼ੀਡੈਂਟ ਨਹੀਂ, ਸਿਰਫ ਡੋਨਲਡ ਕਿਹਾ।
ਹੂੰ ਹੂੰ ਹੂੰ
ਹੁਣ ਤੁਸੀਂ ਇਹਦੇ ਮਾਇਨੇ ਸਮਝੋ ਵੀ ਇੱਕ ਜਿਵੇਂ ਆਮ ਨਾਗਰਿਕ ਹੁੰਦਾ, ਉਹਨੂੰ ਇਸ ਤਰ੍ਹਾਂ ਸੰਬੋਧਨ ਕਰ ਰਿਹਾ ਜਸਟਿਨ ਟਰੂਡੋ, ਕਿੰਨੀ ਵੱਡੀ ਰਿਫਟ ਪੈ ਰਹੀ ਆ ਰਿਲੇਸ਼ਨਸ ਵਿੱਚ।
ਜੀ ਜੀ ਜੀ
ਜਿਹੜੇ ਕਹਿੰਦਾ ਵੀ ਜਿਹੜਾ ਅਗਰੈਸਰ ਆ ਵਲਾਦੀਮੀਰ ਪੁਤਿਨ, ਜਿਹੜਾ ਹਮਲਾਵਰ ਆ, ਜਿਹੜਾ ਡਿਕਟੇਟਰ ਆ, ਤੁਸੀਂ ਉਹਦੀ ਹਮਾਇਤ ਕਰ ਰਹੇ ਹੋ, ਅਸੀਂ ਜਿਹੜੇ ਦਿਨ ਰਾਤ ਤੁਹਾਡੇ ਨਾਲ ਖੜੇ ਆ, ਤੁਸੀਂ ਸਾਨੂੰ ਜਿੱਦਾਂ ਦੁਸ਼ਮਣਾਂ ਵਾਂਗ ਵਿਹਾਰ ਕਰ ਰਹੇ ਹੋ।
ਹੂੰ ਹੂੰ
ਇਹ ਨੈਸ਼ਨਲਿਜ਼ਮ, ਕੈਨੇਡਾ ਦਾ ਨੈਸ਼ਨਲਿਜ਼ਮ ਬਹੁਤ ਇੰਪੋਰਟੈਂਟ ਆ।
ਜੀ।
ਉਹ ਤੋਂ ਬਾਅਦ ਯੂਰਪ ਦਾ ਨੈਸ਼ਨਲਿਜ਼ਮ, ਜਿਹੜਾ ਡੋਨਲਡ ਟਸਕ ਹੈਗਾ ਇਸ ਵੇਲੇ ਪੋਲੈਂਡ ਦਾ ਰਾਸ਼ਟਰਪਤੀ ਆ, ਹਨਾ, ਜਿਹੜਾ ਯੂਰਪੀਅਨ ਯੂਨੀਅਨ ਦਾ ਵੀ ਪ੍ਰਧਾਨ ਰਿਹਾ, ਉਹਨੇ ਕਿਹਾ, ਕਹਿੰਦਾ ਯੂਰਪ ਦੀ ਇਕਨੋਮੀ ਚੌਵੀ ਟ੍ਰਿਲੀਅਨ ਦੀ ਆ, ਤੁਸੀਂ ਤਿੰਨ ਟ੍ਰਿਲੀਅਨ ਵਾਲੇ ਰਸ਼ੀਆ ਤੋਂ ਡਰੀ ਜਾ ਰਹੇ ਹੋ।
ਜੀ, ਜੀ ਜੀ। ਹੂੰ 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 ਜੀ ਜੀ। ਉਹਨਾਂ ਨੇ ਤੇ ਪੋਪੂਲੇਸ਼ਨ ਦਾ ਵੀ ਬਕਾਇਦਾ ਹਵਾਲਾ ਦਿੱਤਾ ਵੀ ਉਹਦੀ ਕਿੰਨੀ ਹੈ ਤੇ ਸਾਡੀ ਕਿੰਨੀ ਹੈ।
ਐਸਟੋਨੀਆ ਦੇ ਪ੍ਰਾਈਮ ਮਿਨਿਸਟਰ ਬੋਲੇ ਹੈਗੇ ਆ, ਇਟਲੀ ਦੀ ਪ੍ਰਾਈਮ ਮਿਨਿਸਟਰ ਆ ਜਿਹੜੀ ਬੋਲੀ ਹੈਗੀ ਆ, ਯੂਰਪੀਅਨ ਕੰਟਰੀਆਂ, ਫਰਾਂਸ ਬੋਲਿਆ, ਯੂਕੇ ਨੇ ਜ਼ੈਲੈਂਸਕੀ।
ਮਤਲਬ ਯੂਰਪ ਆਪਣੇ ਆਪ ਦੇ ਵਿੱਚ ਇੱਕ ਇਕੱਠਾ ਹੋ ਕੇ, ਯੂਨਾਈਟ ਹੋ ਕੇ ਹੁਣ ਖੜਾ ਹੋਏਗਾ,
ਯੂਨਾਈਟ ਹੋ ਰਿਹਾ। ਇਹਦੇ ਵਿੱਚ ਆਪਣਾ ਜਿਹੜਾ ਜਿਹੜਾ ਆਪਣਾ ਨੈਸ਼ਨਲਿਜ਼ਮ, ਆਪਣਾ ਸਵੈ ਆ ਕ੍ਰੀਏਟ ਹੋ ਰਿਹਾ। ਇਹਦੀਆਂ ਬਹੁਤ ਇੰਪਲੀਕੇਸ਼ਨਸ ਹੋਣੀਆਂ ਜੇ ਇਸ ਤਰ੍ਹਾਂ ਚੱਲਦਾ ਰਿਹਾ। ਜਿਹੜੇ ਵਿਦਵਾਨਾਂ ਨੇ ਇਹਨੂੰ ਟੈਕਨੋ ਫਿਊਡਲਿਜ਼ਮ ਕਿਹਾ, ਇਹ ਸਿਰਫ ਟੈਕਨੀਕ ਦੇ ਆਧਾਰਿਤ ਤੇ ਆਰਥਿਕਤਾ ਦੇ ਆਧਾਰ ਤੇ ਇੱਕ ਨਵਾਂ ਵਰਲਡ ਆਰਡਰ ਸ਼ੁਰੂ ਹੋ ਰਿਹਾ।
ਹੂੰ ਹੂੰ
ਉਹਦੇ ਵਿੱਚ ਸੰਭਾਵਨਾਵਾਂ ਇਹ ਬਣ ਜਾਣੀਆਂ, ਜੇ ਇਸ ਤਰ੍ਹਾਂ ਹੀ ਚੱਲਿਆ ਤਾਂ ਅਮਰੀਕਾ, ਰਸ਼ੀਆ ਤੇ ਚਾਈਨਾ ਦਾ ਗੱਠਜੋੜ ਹੋ ਜਾਣਾ ਹੈ।
ਹੂੰ ਹੂੰ ਮਤਲਬ ਜਿਹੜੇ ਆਪਸ 'ਚ ਤਿੰਨੇ ਲੜਦੇ ਸੀ ਕਿਤੇ ਨਾ ਕਿਤੇ, ਜਾਂ ਅਮਰੀਕਾ ਕਿਤੇ ਖਹਿਬਾਜੀ ਰੱਖਦਾ ਸੀ,
ਵੀ ਵਿਚਾਰਧਾਰਕ ਡਿਫਰੈਂਸਸ ਦੂਰ ਕਰੋ, ਸਾਨੂੰ ਕੋਈ ਲੋੜ ਹੀ ਨਹੀਂ, ਟੈਕਨੋਲੋਜੀ ਐਂਡ ਇਕਨੋਮੀ ਉਹਦੇ ਆਧਾਰ ਤੇ ਇਕੱਠੇ ਹੋ।
ਹੂੰ ਹੂੰ
ਉਹਦੇ ਚੋਂ ਇਹ ਹੈਗਾ ਵੀ ਜਿਹੜਾ ਘੜਮੱਸ ਪੈਣਾ ਹੁਣ ਉਹਦੇ ਲਈ ਜਿਹੜੀਆਂ ਜਿਹੜੇ ਜਿਹੜੇ ਅਲਾਈ ਸੀਗੇ, ਜਿਹੜੇ ਅਮਰੀਕਾ ਦੇ ਜਾਂ ਰਸ਼ੀਆ ਦੇ ਅਲਾਈ ਸੀ, ਬਿਲਕੁਲ ਬਿਲਕੁਲ।
ਹੂੰ ਹੂੰ ਜਿਹਦੇ 'ਚ ਭਾਰਤ ਵੀ ਇੱਕ ਆ ਜਾਂਦਾ ਹੈਗਾ ਜੀ।
ਹੁਣ ਜੇ ਰਸ਼ੀਆ, ਚਾਈਨਾ ਤੇ ਅਮਰੀਕਾ ਇਕੱਠੇ ਹੋ ਜਾਂਦੇ ਆ, ਕੱਲ ਨੂੰ ਚਾਈਨਾ ਇੰਡੀਆ ਤੇ ਹਮਲਾ ਕਰ ਦਿੰਦਾ, ਉਹਨੂੰ ਬਚਾਊਗਾ ਕੌਣ?
ਹੂੰ ਹੂੰ
ਆਇਦਾ ਅਮਰੀਕਾ ਬਚਾਊਗਾ ਕਿ ਰਸ਼ੀਆ ਬਚਾਊਗਾ, ਹਨਾ?
ਹੂੰ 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 ਹੂੰ
ਸੋ ਇਹ ਇਹ ਨਵਾਂ ਵਰਲਡ ਆਰਡਰ ਆ ਰਿਹਾ।
ਜੀ।
ਇੰਡੀਆ ਦੇ ਕੁਝ ਪੋਡਕਾਸਟ ਮੈਂ ਸੁਣਿਆ, ਉਹ ਇਹ ਗੱਲ ਕਰ ਰਹੇ ਹੈਗੇ ਆ ਵੀ ਤੁਸੀਂ ਗੰਭੀਰਤਾ ਨਾਲ ਲਓ ਇਸ ਨੂੰ, ਇਹ ਜਸਟ ਹੰਡਰਡ ਪਰਸੈਂਟ ਟੈਰਿਫ ਤੱਕ ਨਹੀਂ ਗੱਲ ਰੁਕਣੀ, ਹਨਾ?
ਹੂੰ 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 ਜੀ, ਇਹ ਗੱਲ ਅੱਗੇ ਵੀ ਜਾਣੀ ਹੈ।
ਹਾਂ, ਇਹ ਅੱਗੇ ਵੀ ਜਾਣੀ ਆ। ਸੋ ਅਮਰੀਕਾ ਦਾ ਇਹ ਰਿਹਾ ਹੈਗਾ ਵੀ ਉਹ ਸਭ ਤੋਂ ਪਹਿਲਾਂ ਮੁਲਕਾਂ ਦੀ ਇਕਨੋਮੀ ਤੋੜਦਾ।
ਹੂੰ ਹੂੰ ਹੂੰ
ਇੰਡੀਆ ਦਾ ਜਿਹੜਾ ਸਟਾਕ ਐਕਸਚੇਂਜ ਆ, ਪਿਛਲੇ ਇੱਕ ਮਹੀਨੇ ਤੋਂ ਤੀਹ ਸਾਲਾਂ ਦੀ ਡਾਊਨ ਚੱਲ ਰਿਹਾ।
ਜੀ।
ਸਾਰੀ ਐਫ ਡੀ I ਆ ਖਤਮ ਹੋ ਚੁੱਕੀ ਆ, ਸਾਰੇ ਚਾਈਨਾ ਵੱਲ ਭੱਜ ਗਏ ਹੈਗਾ, ਬਹੁਤ ਵੱਡਾ ਕੋਲਾਸਪ ਹੈਗਾ।
ਹੂੰ ਹੂੰ
ਸੋ ਇਸ ਕੋਲਾਸਪ ਚੋਂ ਹੀ ਜਦੋਂ ਇਕਨੋਮਿਕ ਕੋਲਾਸਪ ਹੁੰਦਾ ਤਾਂ ਅਮਰੀਕਾ ਪੋਲੀਟੀਕਲੀ ਤੇ ਫੌਜੀ ਤੌਰ ਤੇ ਇੰਟਰਵੀਨ ਕਰਦਾ। ਸੋ ਇਹ ਇਹ ਨਵੀਂ ਕਿਸਮ ਦਾ ਵਰਲਡ ਆਰਡਰ ਆ ਜਿਹੜਾ ਕ੍ਰੀਏਟ ਹੋ ਰਿਹਾ, ਜਿਹਦੇ ਵਿੱਚ China, Russia and America club ਹੋ ਸਕਦੇ ਆ, ਯੂਰਪ ਇੱਕ ਪਾਸੇ ਖੜ ਸਕਦਾ, ਕੈਨੇਡਾ ਯੂਰਪ ਦੇ ਨਾਲ ਖੜ ਸਕਦਾ ਹੈਗਾ।
ਹੂੰ ਜੀ। ਹੂੰ ਹੂੰ
ਸੋ ਇੱਕ ਨਵੀਂ ਡਾਇਮੈਂਸ਼ਨ ਆ ਜਿਹੜੀ ਵਰਲਡ ਪੋਲਿਟਿਕਸ ਨੂੰ ਆਏਗੀ, ਜਿਹਦੇ ਵਿੱਚੋਂ ਐਲਨ ਮਸਕ ਵਰਗੇ ਜਾਂ ਵੈਬ ਜੈਸਫ ਵਰਗੇ ਜਾਂ ਜ਼ੁਕਰਬਰਗ ਵਰਗੇ ਇਹ ਜਿਹੜੇ ਟੈਕਨੋਕਰੈਟਸ ਨੇ, ਓਲੀਗਾਰਕਸ ਨੇ, ਇਹ ਮੁਲਕਾਂ ਨੂੰ ਚਲਾਉਣਗੇ, ਹਨਾ?
ਹੂੰ ਇਹ ਜਿਹੜੇ ਹੈਗੇ ਆ ਕਿਤੇ ਨਾ ਕਿਤੇ ਚਲਾਉਣਗੇ। ਜੀ।
ਸੋ ਇਹ ਓਲੀਗਾਰਕਸ ਚਲਾਉਣਗੇ।
ਹੂੰ ਹੂੰ
ਉਹਦੇ ਚ ਹੁਣ ਤੁਸੀਂ ਦੇਖੋ ਐਲਨ ਮਸਕ ਦਾ ਪ੍ਰੋਗਰਾਮ ਹੈ ਜਿਹੜਾ ਵੀ ਉਹ ਸਾਰੇ ਮਹਿਕਮਿਆਂ ਚੋਂ ਬੰਦੇ ਕੱਢ ਰਿਹਾ ਹੈਗਾ ਨਾ, ਵੀ ਮੇਕ ਅਮਰੀਕਾ ਗ੍ਰੇਟ ਵਾਲਾ, ਜਿਹੜਾ ਮੇਕ ਅਮਰੀਕਾ ਗ੍ਰੇਟ ਦਾ ਲੀਡਰ ਐਂਥਨੀ, ਉਹਦੀ ਨਿਊਯਾਰਕ ਟਾਈਮ ਵਿੱਚ ਬਹੁਤ ਵੱਡੀ ਇੰਟਰਵਿਊ ਛਪੀ ਆ, ਉਹ ਐਲਨ ਮਸਕ ਦੀਆਂ ਇਹਨਾਂ ਨੀਤੀਆਂ ਦੀ ਵਿਰੋਧਤਾ ਕਰ ਰਿਹਾ ਹੈ, ਹਨਾ?
ਹੂੰ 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 ਜੀ।
ਸੋ ਇਹ ਕਾਫੀ ਜਿਸ ਤਰ੍ਹਾਂ ਹਾਲੇ ਇਹ ਹਾਂ ਗੁੰਝਲਦਾਰ ਹੋ ਰਿਹਾ, ਪਰ ਅਨਫੋਲਡ ਹੋ ਰਿਹਾ।
ਗੁੰਝਲਦਾਰ ਆਪਾਂ ਕਹਿ ਲਈਏ ਕਿ ਹਾਲ ਦੀ ਘੜੀ ਹੈਗਾ ਔਰ ਹੂੰ ਜੀ ਜੀ।
ਜਿਹੜਾ ਕਲੈਸ਼ ਆਫ ਸਿਵਲਾਈਜੇਸ਼ਨ ਆ, ਇੱਕ ਮੈਂ ਫੋਰਨ ਪਾਲਿਸੀ ਚ ਮੈਗਜ਼ੀਨ ਚ ਪੜ੍ਹਿਆ, ਉਹ ਕਹਿੰਦਾ ਵੀ ਸੈਮੂਅਲ ਹਟਿੰਗਟਨ ਨੇ ਕਲੈਸ਼ ਆਫ ਸਿਵਲਾਈਜੇਸ਼ਨ ਨੂੰ ਫੜਿਆ ਤਾਂ ਠੀਕ ਹੈ, ਪਰ ਉਹ ਬਹੁਤ ਪਹਿਲਾਂ ਫੜ ਲਿਆ।
ਹੂੰ ਹੂੰ ਜੀ।
ਅਸਲ 'ਚ ਕਲੈਸ਼ ਹੁਣ ਇਸਲਾਮ ਤੇ ਕ੍ਰਿਸਚੀਅਨਿਟੀ ਦਾ ਨਹੀਂ ਹੋਣ ਜਾ ਰਿਹਾ, ਕ੍ਰਿਸਚੀਅਨਿਟੀ ਵਰਸਸ ਕ੍ਰਿਸਚੀਅਨਿਟੀ ਦਾ ਹੋਣ ਜਾ ਰਿਹਾ।
ਹੂੰ ਮਤਲਬ ਆਪਸ 'ਚ ਹੀ ਇਹ ਕਿਤੇ ਨਾ ਕਿਤੇ ਮੁਲਕ ਜਿਹੜੇ ਭਿੜਦੇ ਹੋਏ ਵੀ ਦੇਖੇ ਜਾ ਸਕਦੇ।
ਹਾਂ, ਕਿਤੇ ਨਾ ਲੜ। ਹਾਂ, ਉਹ ਉਹਦੇ ਚੋਂ ਜਿਹੜੀਆਂ ਕੌਮੀ ਜਜ਼ਬੇ ਆ, ਕੌਮੀ ਜਜ਼ਬਾਤ ਆ, ਆਪਣਾ ਨਿੱਜੀ ਨੈਸ਼ਨਲਿਜ਼ਮ ਆ, ਉਹ ਮਜ਼ਬੂਤ ਹੋਏਗਾ ਤਾਂ ਉਸ ਮਜ਼ਬੂਤੀ ਚੋਂ ਜਿਹੜੇ ਅਲਾਈਅੰਸਿਸ ਆ ਨਵੇਂ ਸ਼ੋਅ ਹੋਣਗੇ।
ਹੂੰ ਹੂੰ ਜੀ ਬਿਲਕੁਲ ਜੀ, ਦੇਖਦੇ ਹਾਂ ਕਿਉਂਕਿ ਦੁਨੀਆ ਦੇ ਬਾਰੇ ਵੀ ਜਿਹੜਾ ਸਾਨੂੰ ਖਬਰ ਹੋਣੀ ਚਾਹੀਦੀ ਹੈ ਕਿ ਕੀ ਕੁਝ ਉੱਥੇ ਚੱਲ ਰਿਹਾ ਹੈ ਤੇ ਕਿਸ ਤਰੀਕੇ ਦੇ ਨਾਲ ਸਿਚੁਏਸ਼ਨਸ ਅਨਫੋਲਡ ਹੁੰਦੀਆਂ ਨੇ। ਅੱਜ ਦੇ ਨਿਊਜ਼ ਪੁਆਇੰਟ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਪ੍ਰੋਗਰਾਮ ਕਿਹੋ ਜਿਹਾ ਲੱਗਿਆ ਸਾਨੂੰ ਕਾਲ ਕਰਕੇ ਜਰੂਰ ਦੱਸਿਆ ਜੇ। ਸਾਡਾ ਸਟੂਡੀਓ ਦਾ ਨੰਬਰ ਹੈ zero one two one double five double one double zero one. ਅਖੀਰ ਦੇ ਵਿੱਚ ਦਰਸ਼ਕਾਂ ਦਾ ਧੰਨਵਾਦ ਕਰਦੇ ਹਾਂ, ਸਰਦਾਰ ਅਵਤਾਰ ਸਿੰਘ ਹੁਣਾਂ ਧੰਨਵਾਦ ਕਰਦੇ ਹਾਂ। ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।